ਜ਼ਿੰਦਗੀ ਵਿੱਚ ਕਈ ਵਾਰ ਅਸੀਂ ਸੋਚਦੇ ਹਾਂ ਕਿ ਲੋਕਾਂ ਦਾ ਸਾਥ ਅਤੇ ਸਹਿਯੋਗ ਸਾਡੀ ਸਫਲਤਾ ਅਤੇ ਖੁਸ਼ੀ ਦਾ ਮੁੱਖ ਸਾਧਨ ਹੁੰਦਾ ਹੈ। ਅਸੀਂ ਇੱਛਾ ਕਰਦੇ ਹਾਂ ਕਿ ਸਾਡੇ ਦੋਸਤ, ਪਰਿਵਾਰ ਜਾਂ ਸਾਥੀ ਸਾਡੇ ਨਾਲ ਰਹਿਣ ਅਤੇ ਸਾਨੂੰ ਹਮੇਸ਼ਾ ਮਦਦ ਕਰਨ, ਪਰ ਕਈ ਵਾਰੀ ਇਹ ਸਾਰੇ ਸਾਥੀ ਕਾਫੀ ਨਹੀਂ ਹੁੰਦੇ। ਇਸ ਤਰ੍ਹਾਂ ਅਸੀਂ ਉਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਇਕੱਲੇ ਰਹਿਣਾ ਸਿੱਖਣ ਨਾਲ ਸਾਡੀ ਅਸਲੀ ਸ਼ਕਤੀ ਦੀ ਪ੍ਰਾਪਤੀ ਹੁੰਦੀ ਹੈ। ਇਹ ਕਹਾਣੀ ਉਸ ਨੌਜਵਾਨ ਦੀ ਹੈ ਜਿਸ ਨੇ ਇਕੱਲੇ ਰਹਿਣਾ ਸਿੱਖਿਆ ਅਤੇ ਦੁਨੀਆ ਨੂੰ ਦਿਖਾ ਦਿੱਤਾ ਕਿ ਕਿਵੇਂ ਸੱਚੀ ਸਫਲਤਾ ਇਕੱਲੇ ਰਹਿ ਕੇ ਪ੍ਰਾਪਤ ਕੀਤੀ ਜਾ ਸਕਦੀ ਹੈ। ਕੁੰਜਵੀਰ ਇੱਕ ਛੋਟੇ ਪਿੰਡ ਦਾ ਰਹਿਣ ਵਾਲਾ ਨੌਜਵਾਨ ਸੀ। ਉਹ ਬਚਪਨ ਤੋਂ ਹੀ ਅੱਲ੍ਹੜ-ਬੱਲੜ ਅਤੇ ਖੁਸ਼-ਮਿਜਾਜ ਸੀ। ਉਹ ਹਰ ਕੰਮ ਨੂੰ ਦੋਸਤਾਂ ਨਾਲ ਮਿਲ ਕੇ ਕਰਨ ਦਾ ਆਦੀ ਸੀ ਅਤੇ ਹਰ ਵਾਰੀ ਉਮੀਦ ਕਰਦਾ ਸੀ ਕਿ ਉਹ ਜੋ ਕੁਝ ਵੀ ਕਰੇ, ਉਸ ਦੇ ਸਾਥੀ ਅਤੇ ਦੋਸਤ ਉਸ ਦੇ ਨਾਲ ਹੋਣਗੇ। ਕੁੰਜਵੀਰ ਦਾ ਸੁਪਨਾ ਸੀ ਕਿ ਉਹ ਇੱਕ ਦਿਨ ਵੱਡਾ ਮਨੁੱਖ ਬਣੇਗਾ, ਪਰ ਉਸ ਦਾ ਦਿਲ ਹਮੇਸ਼ਾ ਇਹ ਸੋਚਦਾ ਰਹਿੰਦਾ ਸੀ ਕਿ ਕਿਸੇ ਨਾ ਕਿਸੇ ਦਾ ਸਾਥ ਹੋਣਾ ਚਾਹੀਦਾ ਹੈ। ਉਹ ਅਕਸਰ ਆਪਣੇ ਦੋਸਤਾਂ ਨੂੰ ਆਪਣੇ ਜੀਵਨ ਵਿੱਚ ਸ਼ਾਮਲ ਕਰਨ ਦੀ ਕੋਸ਼ਿਸ਼ ਕਰਦਾ ਸੀ ਅਤੇ ਉਸ ਦੇ ਕੰਮ ਵਿੱਚ ਉਹਨਾਂ ਦਾ ਸਹਿਯੋਗ ਚਾਹੁੰਦਾ ਸੀ। ਕੁਝ ਸਮੇਂ ਲਈ ਉਸ ਦਾ ਜੀਵਨ ਚੱਲਦਾ ਰਿਹਾ ਅਤੇ ਉਸ ਨੂੰ ਲੱਗਦਾ ਸੀ ਕਿ ਇਸੇ ਤਰ੍ਹਾਂ ਦੋਸਤਾਂ ਦੇ ਸਹਿਯੋਗ ਨਾਲ ਹੀ ਉਹ ਆਪਣੀ ਮੰਜ਼ਿਲ ਤੱਕ ਪਹੁੰਚ ਸਕਦਾ ਹੈ। ਪਰ ਇੱਕ ਦਿਨ ਕੁੰਜਵੀਰ ਨੂੰ ਜ਼ਿੰਦਗੀ ਨੇ ਇੱਕ ਬਹੁਤ ਵੱਡਾ ਝਟਕਾ ਦਿੱਤਾ। ਉਸ ਦੇ ਸਭ ਦੋਸਤ ਉਸ ਦੇ ਪਿੱਛੇ ਛੱਡ ਗਏ। ਉਸ ਦੇ ਕੋਲ ਬਿਜ਼ਨਸ ਸੀ, ਪਰ ਕੁਝ ਗਲਤ ਫੈਸਲੇ ਅਤੇ ਦੋਸਤਾਂ ਦੀ ਨਾ ਹਿੰਮਤ ਨਾਲ ਉਸ ਨੂੰ ਸੰਘਰਸ਼ ਕਰ ਰਹੇ ਸੀ। ਉਹ ਹਮੇਸ਼ਾ ਉਹਨਾਂ ਤੋਂ ਸਹਾਇਤਾ ਦੀ ਉਮੀਦ ਕਰਦਾ ਸੀ, ਪਰ ਵਕਤ ਦੇ ਨਾਲ ਉਸ ਦੀ ਉਹ ਉਮੀਦ ਟੁੱਟ ਗਈ। ਉਸ ਨੂੰ ਜਿਵੇਂ ਇਹ ਮਹਿਸੂਸ ਹੋਣ ਲੱਗਾ ਕਿ ਦੁਨੀਆ ਵਿੱਚ ਕੋਈ ਵੀ ਸੱਚੀ ਦੋਸਤੀ ਅਤੇ ਪਿਆਰ ਨਹੀਂ ਹੈ। ਇੱਕ ਦਿਨ ਉਸ ਨੇ ਆਪਣੇ ਆਪ ਤੋਂ ਸਵਾਲ ਕੀਤਾ ਕਿ ਜੇਕਰ ਮੈਂ ਸਿਰਫ ਆਪਣੇ ਤੇ ਭਰੋਸਾ ਕਰਾਂ ਅਤੇ ਕਦੇ ਵੀ ਕਿਸੇ ਤੋਂ ਉਮੀਦ ਨਾ ਰੱਖਾਂ ਤਾਂ ਕੀ ਹੋਵੇਗਾ? ਇਸ ਦੇ ਵਿਚਲੇ ਖਾਲੀ ਅਤੇ ਸੋਚ ਵਿਚਲੇ ਸਮੇਂ ਨੇ ਉਸ ਨੂੰ ਇਹ ਸਿਖਾ ਦਿੱਤਾ ਕਿ ਉਹ ਆਪਣੇ ਆਪ ਤੇ ਵੱਡਾ ਯਕੀਨ ਕਰੇ ਅਤੇ ਆਪਣੀ ਜ਼ਿੰਦਗੀ ਵਿੱਚ ਇਕੱਲੇ ਰਹਿਣਾ ਸਿੱਖੇ। ਜਦੋਂ ਉਸ ਨੂੰ ਇਹ ਖਿਆਲ ਆਇਆ ਤਾਂ ਉਸ ਨੇ ਆਪਣੀ ਸੋਚ ਅਤੇ ਜੀਵਨ ਨੂੰ ਬਦਲਣ ਦਾ ਫੈਸਲਾ ਕੀਤਾ। ਕੁੰਜਵੀਰ ਨੇ ਇਹ ਦਿਨ ਫੈਸਲਾ ਕੀਤਾ ਕਿ ਉਹ ਆਪਣੀ ਆਤਮ ਪਛਾਣ ਤੇ ਧਿਆਨ ਦੇਵੇਗਾ ਅਤੇ ਜੋ ਕੁਝ ਵੀ ਉਹ ਸਿੱਖੇਗਾ, ਉਹ ਸਿਰਫ ਆਪਣੇ ਆਪ ਲਈ ਕਰੇਗਾ। ਉਸ ਨੇ ਆਪਣੇ ਆਪ ਨੂੰ ਮਨਾਇਆ ਕਿ ਜੇ ਉਹ ਸੱਚਮੁੱਚ ਕੁਝ ਵਧੀਆ ਕਰਨਾ ਚਾਹੁੰਦਾ ਹੈ ਤਾਂ ਉਸ ਨੂੰ ਆਪਣਾ ਆਧਾਰ ਖੁਦ ਬਣਨਾ ਪਵੇਗਾ। ਉਹ ਆਪਣੀ ਖੁਸ਼ੀ ਲਈ ਨਹੀਂ, ਸਗੋਂ ਆਪਣੇ ਆਤਮ ਸਮਰਪਣ ਅਤੇ ਆਪਣੇ ਵਾਪਸੀ ਯਤਨਾਂ ਨਾਲ ਕੰਮ ਕਰੇਗਾ।
ਇਸ ਨੂੰ ਮਜ਼ਬੂਤ ਕਰਨ ਲਈ ਉਹ ਦਿਨ ਦੇ ਅੰਤ 'ਤੇ ਆਪਣੇ ਵਿਚਾਰਾਂ ਨੂੰ ਲਿਖਦਾ ਸੀ। ਉਹ ਆਪਣੇ ਆਪ ਤੋਂ ਪੁੱਛਦਾ ਸੀ ਕਿ ਕਿਵੇਂ ਉਸ ਨੂੰ ਆਪਣੀ ਸ਼ਕਤੀ ਨੂੰ ਸਮ ਇਸ ਸਮੇਂ ਮਸ਼ਹੂਰ ਕਰ ਸਕਦਾ ਹੈ ਅਤੇ ਦੂਜਿਆਂ ਦੀ ਲੋੜ ਤੋਂ ਬਿਨਾਂ ਕਿਵੇਂ ਉਸ ਦਾ ਸੰਬੰਧ ਆਪਣੇ ਆਪ ਨਾਲ ਬਣ ਸਕਦਾ ਹੈ। ਇੱਕ ਦਿਨ ਉਸਨੇ ਆਪਣੇ ਕਾਰੋਬਾਰ ਨੂੰ ਪੁਨਰਜੀਵਿਤ ਕਰਨ ਲਈ ਸਿਰਫ ਆਪਣੀ ਮਿਹਨਤ 'ਤੇ ਧਿਆਨ ਕੇਂਦਰਿਤ ਕੀਤਾ। ਉਸਨੇ ਆਪਣੇ ਬਿਜ਼ਨਸ ਦੇ ਕਈ ਹਿੱਸੇ ਬਦਲੇ, ਆਪਣੀ ਟੀਮ ਬਣਾਈ, ਇਕੱਲੇ ਹੀ ਖੁਦ ਨੂੰ ਇੱਕ ਨਵੀਆਂ ਰਾਹਾਂ 'ਤੇ ਲੈ ਗਿਆ। ਸਾਰੇ ਖੇਤਰਾਂ ਵਿੱਚ ਉਹ ਆਪਣੀ ਮਿਹਨਤ ਅਤੇ ਸਮਰਪਣ ਨਾਲ ਨਵੀਆਂ ਉਚਾਈਆਂ ਨੂੰ ਛੂਹ ਰਿਹਾ ਸੀ। ਕੁਝ ਸਮੇਂ ਬਾਅਦ ਕੁੰਜਵੀਰ ਦੇ ਕੰਮ ਵਿੱਚ ਵਾਧਾ ਹੋਇਆ ਅਤੇ ਉਹ ਇੱਕ ਪ੍ਰਸਿੱਧ ਬਿਜ਼ਨਸਮੈਨ ਬਣ ਗਿਆ। ਉਸਨੇ ਜਿਵੇਂ ਹੀ ਲੋਕਾਂ ਤੋਂ ਉਮੀਦਾਂ ਦੀ ਪਰੇਸ਼ਾਨੀ ਨੂੰ ਛੱਡਿਆ, ਉਸ ਦੀ ਪ੍ਰਗਤੀ ਅਤੇ ਸੁੱਖ ਸ਼ਾਂਤੀ ਵਿੱਚ ਵਾਧਾ ਹੋਇਆ। ਉਹ ਇਸ ਗੱਲ ਨੂੰ ਸਮਝ ਚੁੱਕਾ ਸੀ ਕਿ ਖੁਸ਼ੀ ਕਿਸੇ ਬਾਹਰੀ ਸਾਥ ਜਾਂ ਸਹਿਯੋਗ ਨਾਲ ਨਹੀਂ, ਸਗੋਂ ਆਪਣੇ ਆਪ ਦੀ ਸਮਝ ਅਤੇ ਆਪਣੇ ਕਦਮਾਂ 'ਤੇ ਖੜ੍ਹੇ ਹੋਣ ਨਾਲ ਮਿਲਦੀ ਹੈ। ਕੁੰਜਵੀਰ ਨੇ ਆਪਣੇ ਸਫ਼ਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਦੋਂ ਸਭ ਤੋਂ ਵੱਧ ਕਿਸੇ ਪੂਰੇ ਦਿਨ ਦੇ ਵਿਚਾਰਾਂ ਅਤੇ ਨਵੇਂ ਹੱਲਾਂ ਨੂੰ ਸਮਝਿਆ, ਤਾਂ ਉਸ ਨੂੰ ਆਖਰਕਾਰ ਇਹ ਸਮਝ ਆਇਆ ਕਿ ਇਕੱਲੇ ਰਹਿਣਾ ਸਿੱਖੋ ਤਾਂ ਹੀ ਤੁਹਾਡੇ ਜੀਵਨ ਵਿੱਚ ਸੱਚੀ ਕਦਰ ਪਵੇਗੀ। ਉਹ ਹੁਣ ਜਾਣਦਾ ਸੀ ਕਿ ਆਪਣੀ ਕਦਰ ਅਤੇ ਖੁਸ਼ੀ ਸਿਰਫ ਆਪਣੇ ਆਪ ਤੋਂ ਆਉਂਦੀ ਹੈ ਅਤੇ ਇਸ ਨੇ ਉਸ ਨੂੰ ਇੱਕ ਅਨਮੋਲ ਸਿੱਖਿਆ ਦਿੱਤੀ। ਕੁੰਜਵੀਰ ਦੀ ਕਹਾਣੀ ਸਾਨੂੰ ਵੀ ਇਹੀ ਸਿਖਾਉਂਦੀ ਆ ਕਿ ਇਕੱਲੇ ਰਹਿਣਾ ਕੋਈ ਦੁਖਦਾਇਕ ਚੀਜ਼ ਨਹੀਂ, ਬਲਕਿ ਇੱਕ ਆਤਮ ਪਛਾਣ ਅਤੇ ਸੁਖੀ ਜੀਵਨ ਦੀ ਸ਼ੁਰੂਆਤ ਹੈ। ਜਦੋਂ ਅਸੀਂ ਆਪਣੀ ਜ਼ਿੰਦਗੀ ਦੀ ਅਸਲੀ ਵਾਹ ਮੜੀ ਸੱਤਰ ਨੂੰ ਸਮਝਦੇ ਹਾਂ ਅਤੇ ਸਿੱਖਦੇ ਹਾਂ ਕਿ ਸਾਡੀ ਖੁਸ਼ੀ ਤੇ ਸੁੱਖ ਸਿਰਫ ਕਿਸੇ ਹੋਰ ਦੀ ਸਹਾਇਤਾ ਤੋਂ ਨਹੀਂ, ਸਗੋਂ ਆਪਣੇ ਆਪ ਵਿੱਚ ਹੀ ਲੁਕਿਆ ਹੁੰਦਾ ਹੈ, ਤਾਂ ਸਾਨੂੰ ਨਵੀਆਂ ਚੁਣੌਤੀਆਂ ਦਾ ਡਰ ਨਹੀਂ ਰਹਿੰਦਾ। ਹਰ ਮਨੁੱਖ ਨੂੰ ਸਿੱਖਣਾ ਚਾਹੀਦਾ ਹੈ ਕਿ ਜਦੋਂ ਅਸੀਂ ਕਿਸੇ ਤੋਂ ਉਮੀਦਾਂ ਨਹੀਂ ਰੱਖਦੇ, ਤਾਂ ਅਸੀਂ ਆਪਣੇ ਆਪ ਨੂੰ ਕਦਰ ਦੇਣਾ ਸ਼ੁਰੂ ਕਰ ਦਿੰਦੇ ਹਾਂ ਅਤੇ ਅਸੀਂ ਸੱਚਮੁੱਚ ਸਮਝ ਜਾਂਦੇ ਹਾਂ ਕਿ ਸਫਲਤਾ ਅਤੇ ਖੁਸ਼ੀ ਕਿਵੇਂ ਪਾਈ ਜਾ ਸਕਦੀ ਹੈ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਣਾ।